ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਸਿੱਧੂ ਗੋਟ ਫਾਰਮ ਤੇ। ਤੇ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ, ਜਿੱਥੇ ਪਹਿਲਾਂ ਵੀਹ ਵਾਲੀ ਮੱਝਾਂ ਦੀ ਮੰਡੀ ਲੱਗਦੀ ਆ। ਪੁਰਾਣੇ ਬੰਦੇ ਤਾਂ ਜਾਣਦੇ ਆ, ਪਰ ਨਵਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਵੀਹ ਵਾਲੀ ਮੰਡੀ ਸੱਜਣੋ, ਹੁਣ ਇੱਥੇ ਬੱਕਰਾ ਮੰਡੀ ਵੀ ਲੱਗਣ ਲੱਗ ਗਈ। ਤੇ ਇਸ ਤੋਂ ਬਾਅਦ ਸੱਜਣੋ, ਆਪਾਂ ਅੱਜ ਆਪਣੇ ਬੇਲੀ ਦੀ ਬੱਕਰੀ ਵੇਚਣ ਆਏ ਸੀ। ਤੇ ਇਸ ਤੋਂ ਬਾਅਦ ਅੱਜ ਆਪਾਂ ਮੰਡੀ 'ਚ ਆਏ, ਰੌਣਕ ਮੇਲਾ ਦੇਖਿਆ। ਤੇ ਇਸ ਤੋਂ ਬਾਅਦ
ਬਾਅਦ ਆਪਾਂ ਦੇਖਿਆ ਵੀ ਮੰਡੀ ਤੇ ਕਿੰਨਾ ਕੁ ਇਕੱਠ ਹੈ, ਕਿਉਂਕਿ ਨਵੀਂ ਮੰਡੀ ਹੈ ਸੱਜਣੋ, ਹੌਲੀ ਹੌਲੀ ਭਰੂਗੀ ਹਨਾ। ਤੇ ਪਰ ਮੰਡੀ ਨੂੰ ਬਹੁਤ ਸੋਹਣਾ ਹੁੰਗਾਰਾ ਮਿਲਿਆ। ਚਲੋ ਤੁੰਗ ਵਾਲੀ ਬੰਦ ਹੋ ਗਈ, ਬਹੁਤ ਦੁੱਖ ਦੀ ਗੱਲ ਹੈ, ਪਰ ਵੇਚਣ ਵਾਲਿਆਂ ਨੂੰ ਤਾਂ ਥਾਂ ਚਾਹੀਦਾ ਸੀ, ਸੋ ਤਾਂ ਕਰਕੇ ਇੱਥੇ ਲੱਗੀ। ਚਲੋ ਜੋ ਹੁੰਦਾ ਚੰਗੇ ਲਈ ਹੁੰਦਾ, ਪ੍ਰਮਾਤਮਾ ਜਾਣੀ ਜਾਣ। ਸੋ ਸੱਜਣੋ, ਮੰਡੀ ਬਹੁਤ ਸੋਹਣੀ ਭਰੀ ਸੀ ਸੀ ਤੇ ਬਹੁਤ ਵਪਾਰੀ ਵੀਰ ਬਾਹਰੋਂ ਆਏ ਸੀ, ਹਰ ਪ੍ਰਕਾਰ ਦੀ ਵੈਰਾਈਟੀ ਆਈ ਸੀ ਮੰਡੀ ਤੇ ਸੱਜਣੋ। ਕੋਈ ਇਹੋ ਜਿਹੀ ਵੈਰਾਈਟੀ ਨਹੀਂ ਸੀ ਵੀ ਜੋ ਮੰਡੀ ਤੇ ਆਪਾਂ ਨੂੰ ਮਿਲੇ ਨਾ। ਜ਼ੀਰੋ ਤੋਂ ਲੈ ਕੇ ਸੌ ਤੱਕ ਹਰ ਇੱਕ ਚੀਜ਼ ਆਈ ਸੀ। ਸੋ ਜਿਹੜੇ ਵੀਰ ਆਉਣਾ ਚਾਹੁੰਦੇ ਆ, ਆਏ ਵੀਰਵਾਰ ਮੰਡੀ ਲੱਗਦੀ ਆ, ਰੋਡ ਦੇ ਉੱਤੇ ਆ, ਠੀਕ ਹੈ। ਕੋਈ ਬਾਹਲਾ ਲੰਮੀ ਲੋਕੇਸ਼ਨ ਨਹੀਂ, ਕੋਈ ਕੋਈ ਚੱਕਰ ਨਹੀਂ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਜਮਾ ਰੋਡ ਦੇ ਉੱਤੇ ਬੋਰਡ ਲੱਗਿਆ ਹੋਇਆ। ਤੇ ਮੰਡੀ 'ਚ ਹੁਣ ਆਪਾਂ ਦੇਖਦੇ ਹਾਂ ਜਾਨਵਰ। ਸੋ ਮੰਡੀ ਤੇ ਜ਼ਿਆਦਾਤਰ ਜਾਨਵਰ ਤਾਂ ਖੱਸੀ ਆਏ ਸੀ, ਖੱਸੀ ਬੱਕਰੇ ਹੋ ਗਏ। ਤੇ ਆਹ ਰੁੱਤ ਜਾ ਕੇ ਯਾਰ ਕਿਸੇ ਤੋਂ ਜਾਨਵਰ ਸਾਂਭਦੇ ਨਹੀਂ। ਬਹੁਤ ਵੀ ਵੇਚਣ ਵਾਲੇ ਵੀ ਆਏ ਸੀ। ਆਹ ਦੇਖੋ, ਕਬੂਤਰ ਵੀ ਆਏ ਨੇ ਤੇ ਤੋਤੇ ਵੀ ਆਏ ਨੇ, ਚਿੜੀਆਂ ਕਹਿ ਸਕਦੇ ਆਪਾਂ, ਚਿੜੀਆਂ ਹੀ ਵਾਲੇ, ਚਿੜੀਆਂ ਹੀ ਹੁੰਦੀਆਂ, ਤੋਤੇ ਵਰਗੀਆਂ ਨੇ, ਚਕੋਰਾਂ, ਮੁਰਗੇ, ਬਹੁਤ ਕੁਛ ਆਇਆ ਸੀ ਸੱਜਣੋ। ਸੋ ਰੇਹੜੀ ਵਾਲੇ ਵੀਰ ਵੀ ਬਹੁਤ ਆਏ ਸੀ ਵੀ ਇੱਥੇ ਕੋਈ ਭੁੱਖਾ ਨਹੀਂ ਮਰ ਸਕਦਾ। ਲੰਗਰ ਦਾ ਵੀ ਵਧੀਆ ਪ੍ਰਬੰਧ ਹੈ, ਪਾਣੀ ਦਾ ਵੀ ਵਧੀਆ ਪ੍ਰਬੰਧ ਹੈ। ਸੋ ਮੇਮਣੇ, ਸਾਰੀਆਂ ਵੈਰਾਈਟੀਆਂ ਆਈਆਂ ਸੀ ਯਾਰ, ਵੀ ਬੰਦਾ ਪੈਸਾ ਲਿਆਉਣ ਵਾਲਾ ਹੋਵੇ, ਹਰ ਇੱਕ ਚੀਜ਼ ਮਿਲੂ ਇੱਥੋਂ ਬੰਦੇ ਨੂੰ, ਹਰ ਇੱਕ ਚੀਜ਼। ਸੋ ਮੰਡੀ ਬਹੁਤ ਸੋਹਣੀ ਸੀ, ਵਧੀਆ ਜਾਨਵਰ ਖੜਾਉਣ ਦਾ ਪ੍ਰਬੰਧ ਸੀ ਹਨਾ। ਤੇ ਉਦੋਂ ਬਾਅਦ ਚ ਝੋਲੇ ਪੱਟਿਆਂ ਵਾਲੇ ਸਾਰੇ ਵੀਰ ਮਤਲਬ ਸਾਰੇ ਪਹੁੰਚੇ ਸੀ ਯਾਰ, ਮੁਰਗਿਆਂ ਵਾਲੇ ਬਹੁਤ ਆਏ ਸੀ ਵੀਰ ਭਰਾ। ਤੇ ਇਸ ਤੋਂ ਬਾਅਦ ਸੱਜਣੋ ਕਤੂਰੇ ਵੀ ਵੇਚਣ ਆਏ ਸੀ ਵੀਰ, ਕੋਈ ਕੁਛ ਕੋਈ ਕੁਛ। ਸੋ ਆਪਾਂ ਗੱਲਾਂ ਕਰਦੇ ਆਂ ਜਾਨਵਰਾਂ ਦੀਆਂ। ਸੋ ਜਾਨਵਰ 'ਚ ਮੈਂ ਤੁਹਾਨੂੰ ਪਹਿਲੀ ਕਹਿ ਕੇ ਹਟਿਆ ਵੀ ਮਜਬੂਰੀ ਵਾਲੇ ਬਹੁਤ ਵੀਰ ਬਹੁਤ ਆਏ ਨੇ, ਕਿਉਂਕਿ ਇੱਥੇ ਆ ਕੇ ਜਾਨਵਰ ਬਹੁਤ ਘੱਟ ਸਾਂਭਦੇ ਆ। ਨਾ ਤਾਂ ਹੁਣ ਸੂਆ ਪੈਂਦਾ, ਕਈ ਤਾਂ ਪੈ ਵੀ ਜਾਂਦਾ ਪਰ ਕਿਸੇ ਦਾ ਪੈਂਦਾ ਨਹੀਂ, ਅੱਜ ਤੋਂ ਬਾਅਦ ਚ ਸੂਆ ਪੈਣ ਲੱਗ ਜੂ। ਸੋ ਕਈਆਂ ਦੇ ਐਤਕੀ ਯਾਰ ਖਾਲੀ ਬਹੁਤ ਨਿਕਲ ਗਏ ਜਾਨਵਰ, ਅੱਕਾ ਵੀ ਆਉਂਦਾ, ਕੋਈ ਮੱਲਾ ਅੱਕਿਆ ਹੋਇਆ ਵੀ ਆ ਜਾਂਦਾ।
ਪਰ ਫਿਰ ਵੀ ਚਲੋ ਆਪਦੀ ਮਰਜ਼ੀ ਹੁੰਦੀ ਆ ਵੇਚਣ ਦੀ ਲੋਕਾਂ ਦੀ, ਹਨਾ। ਕਿਸੇ ਨੂੰ ਆਹ ਬੱਕਰਾ ਸੱਜਣੋ, ਮੈਂ ਇਹਦੀ ਵੀਡੀਓ ਵੀ ਪਾਈ ਹੋਈ ਆ, ਜਿਹੜੇ ਨੇ ਆਪਣੇ ਚੈਨਲ ਦੇਖਿਆ ਹੋਇਆ। ਬਾਈ ਯਾਰ ਭੁੱਖ ਲੈਂਦੀ ਆ ਬੱਕਰਾ ਦੇਖ ਕੇ ਯਾਰ, ਕੱਲਾ ਰਾਜੀ ਕਰਨ ਦੀ ਲੋੜ ਆ, ਹੋਰ ਕਿਸੇ ਪਾਸੋਂ ਬੱਕਰਾ ਮਾਰ ਨਹੀਂ ਖਾ ਰਿਹਾ। ਲੱਖ ਰੁਪਈਆ ਮੰਗਿਆ ਸੀ ਬਾਪੂ ਨੇ, ਪਰ ਆਪਾਂ ਨੂੰ ਐ ਨਹੀਂ ਪਤਾ, ਝੂਠ ਮਾਰੀਏ ਵੀ ਕਿੰਨੇ ਦਾ ਵਿਕਿਆ। ਸੋ ਆ ਵੀਰਾਂ ਨੇ ਲੈਤਾ, ਪਤਾ ਨਹੀਂ ਪੱਟਣ ਦੇ ਕੰਮ ਜਾਊ ਵਿਚਾਰਾ ਕਿ ਬਰੀਡਿੰਗ ਦੇ ਕੰਮ ਜਾਊ, ਇਹ ਨਹੀਂ ਪਤਾ। ਸੋ ਬੱਕਰਾ ਸਾਰੀ ਮੰਡੀ ਚੋਂ ਅੱਡ ਦੱਸਦਾ ਸੀ ਯਾਰ ਵੀ ਮੈਂ ਕੀ ਸ਼ੈ ਆ। ਕੋਲੇ ਦੇਖੇ ਤੋਂ ਤਾਂ ਹੋਰ ਕੁਛ ਸੀ ਵੀਰੇ, ਵੀਡੀਓ 'ਚ ਉਹ ਗੱਲ ਨਹੀਂ ਬਣਦੀ, ਤੁਹਾਨੂੰ ਸਿੱਧੀ ਗੱਲ ਦੱਸੀਏ। ਸੋ ਹੁਣ ਬਹੁਤ ਵੀਰ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਵੀ ਮੰਡੀ ਤੇ ਬਰਬਰੀਆਂ ਘੱਟ ਆਉਂਦੇ ਸੀ, ਪਰ ਹੁਣ ਬਰਬਰੀਆਂ ਦੀ ਇੰਨੀ ਕੀ ਪੈਦਾਵਾਰ ਹੋਣ ਲੱਗੀ ਯਾਰ ਵੀ ਹੁਣ ਬਰਬਰੀਆਂ ਵੀ ਫੁੱਲ ਆਉਂਦੀਆਂ ਸੱਜਣੋ। ਗਿਆਰਾਂ ਨੰਬਰ ਕੰਨ 'ਚ ਆ ਪੱਠ ਦੇਖੋ ਯਾਰ, ਕਿਆ ਬਾਤ ਚੀਜ਼ ਖੜੀ ਆ। ਕਾਟੂ ਵੀ ਆਈ ਆ, ਪਰ ਆਈਆਂ ਸ਼ਾਇਆਂ ਵੀ ਬਹੁਤ ਆਈਆਂ, ਗੱਬਣਾ ਵੀ ਆਈਆਂ ਨੇ, ਖਾਲੀ ਵੀ ਆਈਆਂ ਨੇ, ਨੁਕਸ਼ ਵਾਲੀਆਂ ਵੀ ਆਈਆਂ ਨੇ, ਬਹੁਤ ਚੀਜ਼ਾਂ ਨੇ ਯਾਰ। ਸੋ ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਹੁੰਦਾ ਵੀ ਮੰਡੀ ਤੇ ਜਾਓ, ਚਾਰ ਪੰਜ ਮੰਡੀਆਂ ਇਕੱਲੇ ਦੇਖੋ, ਆਪਦੇ ਨਾਲ ਇੱਕ ਅੱਧੇ ਵੀਰ ਨੂੰ ਲੈ ਕੇ ਜਾਓ। ਸੋ ਜਿਹੜਾ ਤੁਹਾਨੂੰ ਦੱਸ ਸਕੇ ਵੀ ਇਹ ਚ ਨੁਕਸ ਹੈ, ਦੰਦ ਪੱਟ ਕੇ ਦੇਖੋ। ਕਈ ਅਗਲਾ ਬੁੱਢੀਆਂ ਬੱਕਰੀਆਂ ਵੇਚਣ ਆ ਜਾਂਦਾ। ਆਹ ਖੜੀ ਆ ਸੱਜਣੋ ਅਮਰੀਕਨ ਬੋਰ ਨਸਲ, ਦੇਖ ਲਓ। ਆਪਣੇ ਇਹਨਾਂ ਦੀ ਹੋਣੀ, ਅਸੀਂ ਲੈਣੀ ਸੀ ਇਹ ਪੱਠ ਸੱਜਣੋ, ਪਰ ਇਹਨਾਂ ਨੇ ਯਾਰ ਉਹੀ ਸਿੱਟਤੀ। ਚਲੋ ਅਗਲੇ ਦੀ ਮਰਜ਼ੀ ਹੈ ਨਾ, ਆਪਾਂ ਕਿਸੇ ਨੂੰ ਰੋਕ ਤਾਂ ਨਹੀਂ ਸਕਦੇ। ਤੇ ਮੰਡੀ 'ਚ ਬਹੁਤ ਭਰਮਾ ਹੁੰਗਾਰਾ ਸੀ ਯਾਰ, ਬਹੁਤ ਵੀਰ ਆਏ ਸੀ। ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਮੂਹਰੇ ਬਰਬਰੀਆਂ ਵੀ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਜਰੂਰ ਕਰਿਓ ਸੱਜਣੋ। ਸੋ ਤੁਹਾਡੇ ਖਾਤਰ ਆਪਾਂ ਭਾਗੀ ਬਾਂਦਰ ਵਾਲੀ ਮੰਡੀ, ਮੌੜ ਵਾਲੀ ਮੰਡੀ, ਸੋ ਜਿੱਥੇ ਵੀ ਮੰਡੀਆਂ ਲੱਗਿਆ ਕਰਨੀਆਂ ਤੁਹਾਡੇ ਖਾਤਰ ਬਲੌਗ ਜਰੂਰ ਬਣਾ ਕੇ ਲਿਆਇਆ ਕਰਾਂਗੇ। ਸੋ ਆਪਾਂ ਅੱਗੇ ਗੱਲ ਕਰਦੇ ਹਾਂ ਜਾਨਵਰਾਂ ਦੀ। ਸੋ ਜਾਨਵਰਾਂ ਦਾ ਸੌਦਾ ਹੋਣ ਲੱਗਦਾ ਉਹੀ ਬਈ ਜੋ ਹਰੇਕ ਮੰਡੀ ਤੇ ਹੁੰਦਾ, ਡੇਢ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਦੇ ਵਿੱਚ ਵਿੱਚ ਬਹੁਤ ਸੌਦੇ ਹੁੰਦੇ। ਉਹ ਤਾਂ ਤੜਕੇ ਵੀ ਹੋ ਜਾਂਦੇ ਆ, ਤੜਕੇ ਸੰਧਿਆ ਸੰਧਿਆ ਅੱਠ ਨੌ ਵਜੇ ਤੋਂ ਲੈ ਕੇ ਦਸ ਵਜੇ ਦੇ ਵਿੱਚ ਵਿੱਚ ਬਹੁਤ ਪੜਾਕੇ ਪੈ ਜਾਂਦੇ ਆ, ਅੱਠ ਵਜੇ ਤੋਂ ਲੈ ਕੇ ਮੰਨ ਲਾ। ਆ ਆ ਗਿਆ ਸੱਜਣੋ ਹੁਣ ਆਪਣੀ ਤੁਹਾਡੀ ਪਸੰਦ ਸਾਰਿਆਂ ਦੀ ਬਰਬਰੀ। ਬਰਬਰੀਆਂ ਚੈੱਕ ਕਰੋ, ਬਰਬਰੀਆਂ ਵੀ ਬਹੁਤ ਸੋਹਣੀਆਂ ਆਈਆਂ ਜੀ। ਆ ਵੀਰ ਹੋਰੀ ਸਾਰੇ ਬਰੀਡਰ ਵੇਚਣ ਆਏ ਆ। ਇਹ ਗਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਵੀ ਕੀ ਗੱਲਬਾਤ ਆ, ਕਿੰਨੀ ਗੱਭਣਾ ਕੀ ਹੈ, ਹਨਾ। ਸੋ ਆਪਾਂ ਰੀਲਾਂ 'ਚ ਵੀ ਪਾਈਆਂ ਸੀ, ਜਿਹੜੇ ਵੀਰ YouTube ਤੇ ਦੇਖਦੇ ਆ ਸ਼ਾਰਟ 'ਚ ਵੀ ਪਾਏ ਸੀ ਆਪਾਂ। ਸੋ ਇੱਧਰਲਾ ਇਹ ਮੰਡਲੀ, ਇਹ ਮੰਡੀ ਦੇ ਜਮਾ ਐਂਡ ਤੇ ਆ। ਜੇ ਕਿਸੇ ਨੇ ਬਰਬਰੀ ਲੈਣੀ ਹੋਵੇ ਤਾਂ ਸੱਜਣੋ ਜਮਾ ਐਂਡ ਤੇ ਮਿਲਦੀਆਂ ਬਰਬਰੀਆਂ। ਆ ਸੱਜਣੋ ਖੜੀ ਆ ਮੰਡੀ ਤੇ ਟੌਪ ਦੀ ਇੱਕ ਆਪਾਂ ਨੂੰ ਪੱਠ ਸੋਹਣੀ ਲੱਗੀ, ਮੱਖੀ ਚੀਨੀ ਯਾਰ, ਕਿਆ ਬਾਤ ਹੈ। ਪੱਠ ਚੈੱਕ ਕਰੋ ਯਾਰ ਵੀਰ ਜੀ। ਉਹ ਬਾਈ ਨੇ ਵੇਚੀ ਨਹੀਂ ਯਾਰ, ਮੈਂ ਵੇਚਣ ਦਾ ਮੈਂ ਅਸੀਂ ਮੈਂ ਲੈ ਲਾਂਗੇ ਯਾਰ, ਪਰ ਵੇਚੀ ਨਹੀਂ ਵੀਰ ਨੇ ਮੰਡੀ ਤੇ। ਸੋ ਆਪਾਂ ਅਗਲੇ ਤੋਂ ਖੋਹ ਵੀ ਨਹੀਂ ਸਕਦੇ ਹਨਾ ਜਾਨਵਰ।
ਪਰ ਚੀਜ਼ ਚੈੱਕ ਕਰੋ ਯਾਰ, ਹੈ ਨਾ ਗੱਲਬਾਤ ਐਂਡ। ਆਹ ਦੇਖੋ, ਬਹੁਤ ਰਵੇ ਦੀਆਂ ਬੱਕਰੀਆਂ ਆਈਆਂ ਬਾਈ ਯਾਰ। ਆਹ ਦੇਖੋ, ਆਹ ਬੱਕਰੀ ਚੈੱਕ ਕਰੋ, ਕਿਆ ਬਾਤਾਂ ਨੇ। ਬੱਕਰੇ ਵੀ ਆਏ, ਬੱਕਰੀਆਂ ਵੀ ਆਈਆਂ, ਬਹੁਤ ਸੋਹਣੇ ਜਾਨਵਰ ਆਏ ਸੱਜਣੋ। ਸੋ ਲੈਣ ਵਾਲਾ ਵੀ ਚਾਹੀਦਾ ਹਨਾ। ਸੋ ਆਪਾਂ ਤੁਹਾਨੂੰ ਇੱਥੇ ਲੈਣ ਦੀ ਗੱਲ ਦੱਸਦੇ ਸੀ ਵੀ ਮੰਡੀਆਂ ਤੇ ਜਾਇਆ ਕਰੋ, ਆਪਾਂ ਨੂੰ ਨੌਲੇਜ ਮਿਲਦੀ ਹੈ। ਜਿੰਨਾ ਮੰਡੀ ਤੇ ਜਾਵਾਂਗੇ, ਘੋੜਿਆਂ ਦੀ ਤੇ ਜਾਓਗੇ, ਮੱਝਾਂ ਦੀਆਂ ਤੇ ਜਾਓਗੇ, ਬੱਕਰੀਆਂ, ਕਿੱਥੇ ਵੀ ਜਾਈਦਾ, ਤੁਹਾਨੂੰ ਨੌਲੇਜ ਯਾਰ ਹਰ ਇੱਕ ਥਾਂ ਤੋਂ ਮਿਲੂਗੀ। ਬੰਦੇ ਦੀ ਸੁਣਨ ਸ਼ਕਤੀ ਚਾਹੀਦੀ ਹੈ ਤੇ ਉਹ ਚੀਜ਼ 'ਚ ਬੰਦੇ ਨੂੰ ਸਵਾਦ ਆਉਣਾ ਚਾਹੀਦਾ, ਮੰਨ ਲਾ ਇੰਟਰਸਟ ਹੋਣਾ ਚਾਹੀਦਾ। ਬੰਦਾ ਆਟੋਮੈਟਿਕ ਆ ਦੋ ਚਾਰ ਮੰਡੀਆਂ ਬਾਅਦ ਬੰਦੇ ਨੂੰ ਥੋੜੀ ਥੋੜੀ ਅਕਲ ਤਾਂ ਆ ਜਾਂਦੀ ਹੈ ਵੀ ਕੀ ਗੱਲ ਹੈ ਕੀ ਨਾ। ਸੋ ਕਈ ਅਗਲਾ ਤੁਹਾਨੂੰ ਕੋਈ ਖਰਾਬੀ ਵਾਲੀ ਚੀਜ਼ ਨਾ ਦੇ ਜੇ ਹਨਾ, ਇੱਕ ਨੁਕਸ ਵਾਲੀ ਚੀਜ਼ ਨਾ ਦੇ। ਇੱਕ ਵਾਰ ਇੱਕ ਚੀਜ਼ ਤੁਸੀਂ ਆਪ ਦੇਖੋ ਯਾਰ, ਜਿਹੜੀ ਚੀਜ਼ ਤੁਹਾਨੂੰ ਐ ਲੱਗਦੀ ਹੈ ਵੀ ਸਰਾ, ਜੇ ਉਹ ਤੁਹਾਨੂੰ ਘਾਟੇ 'ਚ ਮਿਲ ਰਹੀ ਹੈ ਤਾਂ ਸਿੱਧਾ ਸਮਝ ਲਓ ਵੀ ਉਹ ਤੁਹਾਨੂੰ ਕੋਈ ਨੁਕਸ ਦੇ ਰਿਹਾ ਬੰਦਾ। ਜਦੋਂ ਆਪਾਂ ਨੂੰ ਪਤਾ ਹੁੰਦਾ ਨਾ ਵੀ ਇਹ ਜਾਨਵਰ ਹੈਗਾ ਵੀਹ ਹਜ਼ਾਰ ਦਾ, ਜੇ ਉਹ ਤੁਹਾਨੂੰ ਬਾਰਾਂ ਦਾ ਵੀ ਦੇਈ ਜਾਂਦਾ ਤਾਂ ਮੰਨ ਲਓ ਜ਼ਿਆਦਾ ਕੋਈ ਮਜਬੂਰੀ ਹੋ ਨਹੀਂ, ਸੌ ਚੋਂ ਇੱਕ ਪਰਸੈਂਟ ਤਾਂ ਬੰਦਾ ਉਹਦੇ ਖਾਤਰ ਹੀ ਦੇ ਕੇ ਜਾਂਦਾ ਨੁਕਸ ਵਾਸਤੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਮੰਡੀਆਂ ਤੇ ਆਇਆ ਕਰੋ, ਨੌਲੇਜ ਲਿਆ ਕਰੋ। ਬੱਕਰੀ ਰੱਖਣਾ ਕੋਈ ਮਾੜੀ ਗੱਲ ਨਹੀਂ ਸੱਜਣੋ, ਕੰਮ ਕੋਈ ਮਾੜਾ ਨਹੀਂ ਹੁੰਦਾ। ਲੋਕਾਂ ਦੀਆਂ ਗੱਲਾਂ ਨਾ ਸੁਣਿਆ ਕਰੋ, ਕਿਉਂਕਿ ਜਿਹੜੇ ਪਿੰਡ ਜਿਹੜੇ ਪਿੰਡਾਂ ਵਿੱਚ ਖੱਚਾਂ ਹੁੰਦੀਆਂ ਨੇ, ਆਪਾਂ ਸਿੱਧਾ ਕਹਿੰਦੇ ਆ ਜਮਾਂ, ਉਹ ਕਦੇ ਪਿੰਡ ਨਹੀਂ ਟੱਪੇ ਹੁੰਦੇ। ਉਹ ਤੁਹਾਨੂੰ ਪੁੱਠੀਆਂ ਸਿੱਧੀਆਂ ਰਾਇਆਂ ਦੇਣਗੇ। ਜਿਹੜਾ ਬੰਦਾ ਯਾਰ ਤੁਹਾਨੂੰ ਇੱਕ ਗੱਲ ਦੱਸਦਾ, ਕੋਈ ਵੀ ਕੰਮ 'ਚ ਤੁਹਾਡਾ ਇੰਟਰਸਟ ਘਟਾਉਂਦਾ ਹੈ, ਮੰਨ ਲਾ ਤੁਹਾਡੀ ਦਿਲਚਸਪੀ ਘਟਾਉਂਦਾ ਵੀ ਤੂੰ ਆਹ ਨਾ ਕਰ, ਆਹ ਰੱਖ, ਸੋ ਸਾਰੀ ਦੁਨੀਆ ਦਾ ਮੂਰਖ ਬੰਦਾ ਹੈ, ਠੀਕ ਹੈ। ਸੋ ਆਪਾਂ ਤੁਹਾਨੂੰ ਇਹੀ ਕਹਿਣਾ ਵੀ ਕਿਸੇ ਦੀ ਪਰਵਾਹ ਨਾ ਕਰਿਆ ਕਰੋ, ਆਪਦੇ ਜਾਨਵਰ ਰੱਖੋ ਸ਼ੌਂਕ ਦੇ, ਮਾੜਾ ਕੰਮ ਨਾ ਕਰੋ, ਕਿਸੇ ਨਾਲ ਵੀ ਠੱਗੀ ਚੋਰੀ ਬੇਈਮਾਨੀ ਨਾ ਕਰੋ। ਸੋ ਜੇ ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਹੌਸਲਾ ਮਿਲਦਾ। ਸੋ ਸਾਰੇ ਵੀਰ ਮੰਡੀ ਤੇ ਆਇਆ ਕਰੋ, ਸਾਰੀਆਂ ਮੰਡੀਆਂ ਤੇ ਆਇਆ ਕਰੋ, ਮੌੜਾਂ ਵਾਲੀ ਤੇ ਆਇਆ ਕਰੋ, ਸਾਰੀਆਂ ਤੇ ਆਇਆ ਕਰੋ, ਆਪਾਂ ਮਿਲਦੇ ਰਿਹਾ ਕਰਾਂਗੇ ਉੱਥੇ। ਸੋ ਜੋ ਵੀ ਨੌਲੇਜ ਹੋਇਆ ਕਰੂ, ਆਪਣਾ ਇੰਸਟਾਗ੍ਰਾਮ ਤੇ Shonki Jatt ਪੇਜ ਬਣਿਆ ਹੋਇਆ, ਉੱਤੇ ਸਰਚ ਕਰ ਲਿਓ, ਆਪਾਂ ਉਹਤੇ ਡੋਜ਼ ਪਾਉਣੇ ਰਹਿਣੇ ਆ, Shonki Jatt ਟ੍ਰਿਪਲ ਤਿੰਨ। ਤੇ YouTube ਤੇ ਆਪਣਾ ਆਪਣਾ ਬਣੀ ਹੋਇਆ ਏ ਹਨਾ। ਤੇ ਉਸ ਤੋਂ ਬਾਅਦ ਗੱਲ ਕਰਦੇ ਆ ਤੁਹਾਨੂੰ ਜਾਨਵਰਾਂ ਦੀ। ਸੋ ਕਿਸੇ ਪਿੱਛੇ ਨਾ ਲੱਗੋ ਬਈ, ਬੱਕਰੀ ਕਹਿ ਦਿੰਦੇ ਆ ਇਹ ਤਾਂ ਗਰੀਬ ਬੰਦੇ ਦਾ ਕੰਮ ਆ, ਫਲਾਨੇ ਦਾ ਬੰਦਾ। ਵੀਰੇ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਇਹ ਤਾਂ ਸ਼ੌਂਕ ਹੈ, ਜਿਹਨੂੰ ਲੱਗ ਗਿਆ ਸੋ ਲੱਗ ਗਿਆ। ਇੱਥੇ ਕੋਈ ਗਰੀਬੀ ਅਮੀਰੀ ਨਹੀਂ ਦੇਖੀ ਜਾਂਦੀ। ਪਰਮਾਤਮਾ ਨੇ ਸਾਰੇ ਜਾਨਵਰ ਇੱਕੋ ਜਿਹੇ ਬਣਾਏ ਨੇ, ਇਹ ਕੋਈ ਮੰਨ ਲਾ ਅਮੀਰੀ ਗਰੀਬੀ ਦੇਖ ਕੇ ਨਹੀਂ ਬਣਾਏ। ਸੋ ਜਾਨਵਰ ਹਰ ਇੱਕ ਰੱਖਿਆ ਕਰੋ, ਜਾਨਵਰ ਨਾਲ ਮੋਹ ਰੱਖਿਆ ਕਰੋ, ਸੋ ਵਾਧਾ ਆਪਾਂ ਨੂੰ ਆਟੋਮੈਟਿਕ ਆ ਉਹ ਦੇਣਗੇ। ਸੋ ਮੰਡੀ ਤੇ ਆਪਾਂ ਹੁਣ ਚੱਲਣ ਚੱਲੇ ਆ ਤੇ ਖੁਰਲੀਆਂ ਦੀ ਵੀਡੀਓ ਆਪਾਂ ਪਾਈ ਹੋਈ ਆ ਸੱਜਣੋ, ਉਹ ਵੀਰ ਦਾ ਨੰਬਰ ਵੀ ਪਾਤਾ। ਉਹ ਵੈਸੇ ਤੁਹਾਨੂੰ ਜਾਨਵਰ ਚੈੱਕ ਕਰਾ ਦਿੰਦੇ। ਬਹੁਤ ਸੋਹਣੇ ਜਾਨਵਰ ਆਏ ਸੀ ਯਾਰ, ਜਿੰਨੇ ਵੀ ਕਹਦੇ ਆਪਾਂ ਕਿਸੇ ਨੂੰ ਨਿੰਦ ਨਹੀਂ ਸਕਦੇ, ਬਹੁਤ ਸੋਹਣੇ ਜਾਨਵਰ ਆਏ ਸੀ। ਸੋ ਬਹੁਤ ਵੀਰ, ਚਲੋ ਕਿਸੇ ਦਾ ਮਾੜਾ ਚੰਗਾ ਕਿਉਂ ਕਹਿਣਾ, ਸਾਰੇ ਪ੍ਰਕਾਰ ਦੇ ਬੰਦੇ ਆਏ ਸੀ, ਸਮਝਣ ਵਾਲੇ ਸਮਝ ਜਾਂਦੇ ਆ। ਸੋ ਵੀਡੀਓ ਨੂੰ ਜਿਹਨੇ ਹੁਣ ਤੱਕ ਦੇਖਿਆ, ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਤੁਹਾਡੇ ਖਾਤਰ ਹੀ ਵੀਡੀਓ ਬਣਾਉਣਾ ਸੱਜਣੋ, ਹਨਾ। ਆਪਾਂ ਤਾਂ ਇਹ ਕਹਿਣਾ ਵੀ ਹਰ ਇੱਕ ਨੂੰ ਨੌਲੇਜ ਮਿਲੇ। ਸੋ ਆਪਾਂ ਦੰਦਾਂ ਬਾਰੇ ਵੀ ਦੱਸਾਂਗੇ। ਤੇ ਆਪਣੀ ਬੱਕਰੀ ਨਹੀਂ ਸੱਜਣੋ ਵਿਕੀ, ਚਲੋ ਕੋਈ ਗੱਲ ਨਹੀਂ, ਪਰ ਆਪਾਂ ਤੁਹਾਡੇ ਵਾਸਤੇ ਵੀਡੀਓ ਜ਼ਰੂਰ ਬਣਾ ਕੇ ਲਿਆਏ। ਜਿਹੜੇ ਵੀਰ ਘਰੇ ਬੈਠੇ ਦੇਖਦੇ ਆ ਨਾ, ਉਹਨਾਂ ਖਾਤਰ ਬਣਾ ਕੇ ਲਿਆਉਣੇ ਆ। ਮੰਡੀ ਤੇ ਕੁਛ ਸਿੱਖਦੇ ਆ ਕਿ ਨਾ। ਆ ਵਿੱਚ ਤੁਸੀਂ ਜਾਨਵਰ ਆਪਦੇ ਆਪ ਚੈੱਕ ਕਰੀ ਚੱਲੋ ਵੀ ਕਿਆ ਬਾਤ ਆਏ ਨੇ ਜਾਂ ਨਹੀਂ ਆਏ, ਹਨਾ। ਬਹੁਤ ਸੋਹਣੇ ਜਾਨਵਰ ਵੀ ਆਏ ਸੀ ਯਾਰ, ਕਾਟੂ ਵੀ ਆਏ ਸੀ, ਸਭ ਇਹ ਤੋਂ ਜੈਡ ਵੈਰਾਈਟੀ ਆਈ ਸੀ। ਸੋ ਬੱਕਰੀਆਂ ਵੀ ਆਉਂਦੀਆਂ ਨੇ, ਕਬੂਤਰ ਵੀ ਆਉਂਦੇ ਆ, ਕੁੱਤੇ ਵੀ ਆਉਂਦੇ ਆ, ਜੋ ਤੁਹਾਡਾ ਚਿੱਤ ਮਣੇ ਯਾਰ ਮੰਡੀ ਤੇ ਆਓ, ਸਭ ਕੁਝ ਮਿਲਦਾ ਹੈ। ਵੀਰਾਂ ਦਾ ਬਹੁਤ ਸੋਹਣਾ ਪ੍ਰਬੰਧ ਹੈ। ਸੋ ਸਪੋਰਟ ਕਰੋ ਸਾਰੇ ਵੀਰ, ਹਨਾ। ਸੋ ਆਪਣੇ ਵਰਗੀ ਸਾਰੇ ਭਾਈਚਾਰੇ ਨੇ। ਸੋ ਮਿਲਦੇ ਆ ਸੱਜਣੋ ਅਗਲੀ ਵੀਡੀਓ 'ਚ ਤੇ ਨੈਕਸਟ ਬਲੌਗ ਭਾਗੀ ਬਾਂਦਰ ਦਾ। ਧੰਨਵਾਦ।